ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕੀ ਹਾਲ ਹੈ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਲਾ ਰਹੇ ਹਾਂ ਕਣਕ ਨੂੰ ਪਾਣੀ ਦੂਜਾ, ਉਹ ਵੀ ਟਿਊਬਵੈੱਲ ਦਾ। ਨਹਿਰ ਆਉਂਦੀ ਹੈ ਸਾਡੇ ਮਹੀਨੇ ਤੋਂ, ਆ ਵੀ ਜਾਂਦੀ ਹੈ ਤਾਂ ਕਣਕ ਸਾਡੀ ਫੇਰ ਵਿੱਚ ਰਹਿ ਜਾਂਦੀ ਹੈ ਅੱਧੀ ਕੁ। ਤੇ ਇਸ ਕਰਕੇ ਅੱਧੀ ਕੁ ਕਣਕ ਨੂੰ ਟਿਊਬਵੈੱਲ ਦਾ ਪਾਣੀ ਲਾਈ ਜਾਂਦੇ ਆ ਤੇ ਕੁਛ ਕੱਲ੍ਹ ਨੂੰ ਵਾਰੀ ਹੈ ਤੇ ਨਹਿਰ ਦਾ ਲਾਵਾਂਗੇ। ਜਿੱਥੇ ਜਿੱਥੇ ਪਹਿਲਾਂ ਬੋਰ ਦਾ ਪਾਣੀ ਲੱਗਿਆ ਸੀਗਾ, ਉੱਥੇ ਉੱਥੇ ਨਹਿਰ ਦਾ ਪਾਣੀ ਲਾਵਾਂਗੇ ਕੱਲ੍ਹ ਨੂੰ। ਤੇ ਸਰ੍ਹੋਂ ਵੀ ਲਾਉਣ ਵਾਲੀ ਹੈ, ਇਸ ਕਰਕੇ ਕੋਈ 2-2.5 ਕਿੱਲੇ ਟਿਊਬਵੈੱਲ ਨਾਲ ਲਾਉਂਦੇ ਆ। ਤੇ ਕੀ ਕੱਲ੍ਹ ਨੂੰ ਨਹਿਰ ਦਾ ਪਾਣੀ ਜਿੱਥੇ ਬੋਰ ਦਾ ਲੱਗਿਆ, ਉੱਥੇ ਨਹਿਰ ਦਾ ਲਾ ਦਾਂਗੇ। ਇੱਕ ਤਾਂ ਜ਼ਮੀਨ ਨੂੰ ਨਹੀਂ ਬਾਅਦ 'ਚ ਖਰਾਬ ਕਰਦਾ, ਮਿਕਸ ਜਿਹਾ ਕੰਮ ਹੋ ਜਾਂਦਾ ਤੇ ਗਾਂਹ ਵਾਲੀ ਫਸਲ ਨਹੀਂ ਮਰਦੀ। ਤੇ ਦੋਸਤੋ, ਇੱਕ ਤਾਂ ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ, ਵੱਟ ਕੱਢੀ ਖੜ੍ਹੀ ਗਰਮੀ, ਤੇ ਕਣਕਾਂ ਹਜੇ ਏਡੀਆਂ ਏਡੀਆਂ ਕੁ ਹੋਈਆਂ, ਦੂਜਾ ਪਾਣੀ ਲੱਗਿਆ ਹੈ। ਤੇ ਦੱਸਿਓ ਕਮੈਂਟ ਕਰਕੇ ਠੀਕ ਹੈ ਕਿ ਬਸ ਤਰ ਲਈ ਹੈ। ਤੇ ਇੱਕ ਇੱਕ ਪਾਣੀ ਸਰ੍ਹੋਂ ਨੂੰ ਲੱਗਿਆ, ਸਰ੍ਹੋਂ ਵੀ ਹੁਣ ਪਾਣੀ ਭਾਲਦੀਆਂ, ਹੁਣ ਜ਼ਿਮੀਂਦਾਰ ਦਾ ਕੰਮ ਔਖਾ ਹੀ ਹੈ। ਤੇ ਉਹ ਸਾਹਮਣੇ ਬੋਰ ਚੱਲੀ ਜਾਂਦਾ, ਦਿਖਾਉਣਾ ਤੁਹਾਨੂੰ ਜ਼ੂਮ ਕਰਕੇ ਥੋੜ੍ਹਾ ਜਿਹਾ। ਉਹ ਵੇਖੋ ਸਾਹਮਣੇ ਬੋਰ ਚੱਲੀ ਜਾਂਦਾ, ਬੋਰ ਮਤਲਬ ਟਿਊਬਵੈੱਲ ਚੱਲ ਰਹਾ ਹੈ, ਟਿਊਬਵੈੱਲ ਨਾਲ ਪਾਣੀ ਲਗਾ ਰਹੇ ਹੈ। ਤੇ ਠੀਕ ਹੈ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਤੁਹਾਨੂੰ ਵੀਡੀਓ।